ਪੰਜਾਬ 'ਚ ਧੁੰਦ ਤੇ ਕੋਹਰੇ ਦੀ ਦੋਹਰੀ ਮਾਰ ਕਾਰਨ ਜਿੱਥੇ ਠੰਡ ਵੱਧ ਗਈ ਹੈ, ਉੱਥੇ ਹੀ ਸੰਘਣੀ ਧੁੰਦ ਕਾਰਨ ਲੋਕਾਂ ਨੂੰ ਆਵਾਜਾਈ 'ਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧੁੰਦ ਕਾਰਨ ਸੜਕੀ ਤੇ ਰੇਲ ਆਵਾਜਾਈ ਤੇ ਗਹਿਰਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਸਾਧਨਾਂ ਦੀ ਰਫ਼ਤਾਰ ਘਟ ਗਈ ਹੈ ਤੇ ਫਿਰੋਜ਼ਪੁਰ ਮੰਡਲ ਦੀਆਂ ਕਈ ਗੱਡੀਆਂ ਆਪਣੇ ਸਮੇਂ ਤੋਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਿਸ ਕਾਰਨ ਲੋਕਾਂ ਨੂੰ ਕੰਮ ਤੇ ਜਾਣ 'ਚ ਪਰੇਸ਼ਾਨੀ ਆ ਰਹੀ ਹੈ।
ਪੂਰਾ ਬਾਈਪਾਸ ਤੇ ਖੜਾ ਹੈ ਤੇ ਬਠਿੰਡਾ ਜਾਣਾ ਹੈ। ਅੱਧਾ ਘੰਟਾ ਹੋ ਗਿਆ, ਕੋਈ ਬੱਸ ਨਹੀਂ ਆਈ ਅਜੇ ਤੱਕ ਜਾਣ ਲਈ। ਧੁੰਦ ਨਾਲ ਦਿੱਕਤ ਬਹੁਤ ਆ ਰਹੀ ਹੈ।
नहीं, आप आप लुधियाना से जब आ रहा था, रास्ते में ट्रैफिक कैसा था?
ਬਹੁਤ ਜ਼ਿਆਦਾ ਟ੍ਰੈਫਿਕ ਆ ਜੀ, ਧੁੰਦ ਨਾਲ ਕੁਝ ਦਿਸ ਨਹੀਂ ਰਿਹਾ ਅੱਗੇ, ਬਹੁਤ ਸਲੋ ਆ ਰਿਹਾ, ਹਰੇਕ ਕੋਈ ਵੀ ਸਾਧਨ ਆ ਰਿਹਾ ਤਾਂ ਸਲੋ ਆ ਰਿਹਾ।
ਅੱਜ ਬਹੁਤ ਜ਼ਿਆਦਾ ਸੀਗੀ ਜੀ, ਮਤਲਬ ਕਿ ਅੱਜ ਜਿਹੜਾ ਪਹਿਲਾ ਟਾਈਮ ਆਇਆ ਉਹ ਤਾਂ ਤੁਹਾਨੂੰ ਦੋ ਢਾਈ ਘੰਟੇ ਤਕਰੀਬਨ ਲੇਟ ਹੀ ਆਇਆ। ਬਹੁਤ ਬਹੁਤ ਪਰੇਸ਼ਾਨੀ ਹੋਈ। ਤੇ ਜਿਹੜੀ ਆ ਹੁਣ ਇਹ ਵੀ ਘੱਟੋ ਘੱਟ ਮੈਨੂੰ ਲੱਗਦਾ ਅੱਧਾ ਪੌਣਾ ਘੰਟਾ ਵੱਧ ਕਹਿੰਦੇ ਟਾਈਮ ਹੋਰ ਲੱਗੂਗਾ। ਆ ਧੁੰਦ ਦੇ ਕਾਰਨ ਪਰੇਸ਼ਾਨੀ ਆਈ ਜੀ।
ਸੰਘਣੀ ਧੁੰਦ ਤੇ ਕੋਹਰੇ ਕਾਰਨ ਠੰਡ ਦਾ ਕਹਿਰ ਵੱਧ ਗਿਆ ਹੈ, ਜਿਸ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਮੋਗਾ ਤੋਂ ਵਿਪਨ ਓਂਕਾਰਾ, ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।